ਆਉਣ ਦੇ।
ਤਾਂ
ਸਟਾਰਟ ਆ, ਚੱਲ।
ਓ ਗੱਲ ਸੁਣ ਸ਼ੈਲਾਂ ਦੀਏ ਕੁੜੀਏ ਨੀ, ਮੂੰਹੋਂ ਮਿੱਠੀ ਜ਼ਹਿਰ ਦੀ ਏ ਪੁੜੀਏ ਨੀ। ਰਾਂਝੇ ਨੂੰ ਲਾਰਾ ਲਾਉਣਾ ਸੀ, ਕਿਉਂ ਖੇੜੀ ਵਿਆਹ ਕਰਵਾਉਣਾ ਸੀ, ਗਲੀਆਂ ਵਿੱਚ ਰਾਂਝਾ ਰੋਲਦਾ। ਚੱਕ ਕੇ ਘੁੰਮਣ ਹੀਰ ਡੋਲੀ ਬਹਿ ਗਈ ਖੇੜਿਆਂ ਦੀ, ਰਾਂਝੇ ਚਾਕਰੇ ਦਾਤਣ ਪੱਟੀ ਮਾਰੀ। ਕਿਹੜਾ ਮੂੰਹ ਲੈ ਕੇ ਨੀ ਜਾਵਾਂ ਤਖਤ ਹਜ਼ਾਰੇ ਨੂੰ, ਕਿਹੜਾ ਮੂੰਹ ਲੈ ਕੇ ਨੀ ਜਾਵਾਂ ਤਖਤ ਹਜ਼ਾਰੇ ਨੂੰ, ਤਾਨੇ ਭਾਬੀਆਂ ਦੇ ਫਿਰ ਜੂ ਸੀਨੇ ਆਰੀ। ਉਦੋਂ ਕਹਿੰਦੀ ਸੀ ਮੈਂ ਜਿਉਂਦੇ ਜੀ ਮੁੱਖ ਮੋੜੂੰਗੀ, ਧੋਖਾ ਕਰ ਗਈ ਜੱਟੀਏ ਤੂੰ ਕੌਲਾਂ ਤੋਂ ਹਾਰੀ। ਹੱਥ ਵਿੱਚ ਫੜੀ ਕਾਲਜਾ ਫਿਰੇ ਥਰੀਕਿਆਂ ਵਾਲਾ ਨੀ, ਲੈ ਗਏ ਮਾਰ ਮਿਰਗਣੀ ਖੇੜਿਆਂ ਦੇ ਸ਼ਿਕਾਰੀ।
ਕਿਆ ਬਾਤ ਹੈ ਯਾਰ, ਘੈਂਟ ਆ ਬਾਈ। ਹੋਰ ਬਾਈ ਕੀ ਕਹਿਣਾ ਚਾਹੁੰਦਾ?
ਮੈਂ ਬੋਲੋ ਜੀ, ਮੈਂ ਤਾਂ ਉਸ ਨਾਲ ਜਿੰਨੇ ਮਰਜ਼ੀ ਜੀ, ਦੁਰਗਾ ਰੰਗੀਲਾ ਸਾਹਿਬ।
ਹੋਰ ਕਿਹੜਾ ਜਿਹੜਾ ਤੈਨੂੰ ਇੱਕ ਮੈਨੂੰ ਤੇਰਾ ਬਾਈ ਗਾਣਾ ਉਹ ਬੜਾ ਘੈਂਟ ਲੱਗਦਾ।
ਕਿਹੜਾ ਜੀ?
ਗੁਲਾਬ ਵਾਲਾ ਗਾਣਾ ਨਹੀਂ ਸੀ ਇੱਕ, ਸੱਜਰਾ ਗੁਲਾਬ?
ਅੱਛਾ।
ਉਹ ਆਉਣ ਦੇ।
ਨਖਰੋਂ ਨੀ ਤੇਰੇ ਕਰਕੇ ਹੀਰ ਸੱਜਰਾ ਗੁਲਾਬ ਕਮਲਾਇਆ, ਸੋਹਣੀਏ ਨੀ ਤੇਰੇ ਕਰਕੇ। ਹੋ ਬੁੱਲ੍ਹੀਆਂ ਨੂੰ ਚੁੱਪ ਲੱਗ ਗਈ, ਹਾਸੇ ਉੱਡ ਗਏ ਕਦੇ ਨੇ ਫੰਗ ਲਾ ਕੇ। ਫੋਟੋ ਤੇਰੀ ਵੇਖ ਰੋ ਪਿਆ, ਹੈ ਨੀ ਫੋਟੋ ਤੇਰੀ ਦੇਖ ਰੋ ਪਿਆ, ਮਸਾਂ ਚੁੱਪ ਅਵਤਾਰ ਨੇ ਕਰਾਇਆ, ਨਖਰੋਂ ਨੀ ਤੇਰੇ ਕਰਕੇ।
ਕਿਆ ਬਾਤ ਹੈ ਬਾਈ। ਲਓ ਬਈ, ਕਰ ਦਿਓ ਵੀਡੀਓ ਸ਼ੇਅਰ ਬਾਈ ਦੀ, ਤੇ ਬਹੁਤ ਮਿਹਨਤੀ ਆ ਬਾਈ।
ਹੋਰ ਵੀ ਬਹੁਤ ਆ ਜੀ।
ਹਾਂ ਹਾਂ।
ਆਪਣੇ ਤਾਂ
ਆਉਣ ਦੇ ਫਿਰ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਮੀਟਰ ਨੂੰ ਬਿੱਲ ਆਉਣਾ, ਚੱਕ ਦੇ ਫਿਰ।
ਵਕਤ ਪਏ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ, ਪੁੱਤ ਬਰੋਬਰ ਦਾ ਜਦ ਅੱਗਿਓਂ ਲਲਕਾਰਦਾ, ਅੱਖਾਂ ਮੂਹਰੇ ਉਹ ਖੜੀ ਮੌਤ ਨੂੰ ਵੇਖ ਕੇ ਮੈਂ ਸਦਕੇ, ਹਰ ਕੋਈ ਬਣਦੇ ਸਿਆਣੇ ਖਿਸਕਣ ਲਈ ਹੰਕਾਰਦਾ। ਇੱਕ ਤੂੰ ਮੈਂ ਇੱਕ ਮੈਂ ਹੋਵਾਂ, ਦੂਜਾ ਪਿੰਡਾਂ ਵਾਰ ਚਵਾਇਆ। ਨੀ ਮਛਲੀ ਦਾ ਪੱਤ ਬਣ ਕੇ ਰੰਗ ਚੂਪਦਾ ਬੁੱਲ੍ਹਾਂ ਦਾ ਸਾਰਾ। ਨੀ ਮਛਲੀ ਦਾ ਪੱਤ ਬਣ ਕੇ ਰੰਗ ਚੂਪਦਾ ਬੁੱਲ੍ਹਾਂ ਦਾ ਸਾਰਾ। ਨੀ ਮਛਲੀ ਦਾ ਪੱਤ ਬਣ ਕੇ। ਦੇਵ ਥਰੀਕਿਆਂ ਵਾਲੇ ਵੇ ਮੈਨੂੰ ਲੱਗਦੇ ਬੋਲ ਪਿਆਰੇ। ਦੇਵ ਥਰੀਕਿਆਂ ਵਾਲਿਆ ਵੇ ਤੇ ਲੱਗਦੇ ਬੋਲ ਚਵਾਰੇ। ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਦੂਜਾ ਟਾਵਾਂ ਟਾਵਾਂ ਤਾਰਾ। ਬਾਹਾਂ ਵਿੱਚ ਮੈਂ ਘੁੱਟ ਲਾਂ, ਮੇਰੇ ਖੰਡ ਦੇ ਖੇਡਣਿਆ ਯਾਰਾ, ਬਾਹਾਂ ਵਿੱਚ ਮੈਂ ਘੁੱਟ ਲਾਂ।
ਕਿਆ ਬਾਤ ਹੈ ਯਾਰ। ਇਹ ਆ ਬਾਈ ਗੁਲਜਾਰ ਖਾਨ, ਜਿਹੜੇ ਮਤਲਬ ਗਾਇਕੀ ਦੇ ਥੰਮ੍ਹ ਮੰਨੇ ਜਾਂਦੇ ਆ। ਚਿੱਬ ਕੱਢਦੇ ਚਿੱਬ ਹਨਾ।
ਬੁੱਲ੍ਹਾਂ ਤੇ ਲਾਲੀ ਹੈ ਨੀ, ਮੁਖੜਾ ਕਮਲਾਇਆ ਨੀ। ਵੀਣੀ ਤੋਂ ਵੰਗਾਂ ਟੁੱਟੀਆਂ, ਅੰਗ ਕੀਹਨੇ ਲਾਇਆ ਨੀ। ਕੌਲਾਂ ਨੂੰ ਵੀਜ਼ਾ ਪੁੱਛਦਾ, ਚੁੱਪ ਕਾਹਤੋਂ ਵੱਟਿਆ। ਛੇਤੀ ਦੱਸ ਬੋਲ ਜਵਾਨੋ, ਮੇਰੇ ਤੋਂ ਪਿੱਛੋਂ ਕਿਹੜਾ ਸੱਦਿਆ ਘਰ ਯਾਰ ਨੀ। ਮੇਰੇ ਤੋਂ ਪਿੱਛੋਂ ਕਿਹੜਾ ਸੱਦਿਆ ਘਰ ਯਾਰ ਨੀ। ਮੁੰਦਰੀ ਮੈਨੂੰ ਚਾਈ ਪਲੰਗ ਤੋਂ ਰਾਤ ਕੀਹਨੇ ਕੱਟਿਆ। ਛੇਤੀ ਦੱਸ ਬੋਲ ਜਵਾਨੋ।
ਠੀਕ ਹੈ ਬਾਈ, ਘੈਂਟ ਆ ਬਾਈ ਦਾ ਕੰਮ। ਤੇ ਬਾਈ ਦੀ ਸਪੋਰਟ ਕਰਿਓ, ਬਹੁਤ ਮਿਹਨਤੀ ਆ ਬਾਈ। ਤੇ ਬਾਈ ਦੇ ਗਾਣੇ ਕਿੰਨੇ ਆਏ ਆਪਣੇ ਗਾਣੇ?
ਗਾਣੇ ਮੇਰੇ ਜੀ ਆ ਗਏ ਘੱਟੋ ਘੱਟ 30 ਗਾਣੇ ਆ ਗਏ ਜੀ।
30 ਗਾਣੇ ਆ ਗਏ ਤੂੰ ਪਹਿਲਾਂ?
ਗਾਣੇ ਜੀ।
ਠੀਕ ਆ, ਵਧੀਆ, ਮਤਲਬ ਵਧੀਆ ਚੱਲੇ ਸੀ ਤੁਹਾਡਾ ਮਾਂ ਵਾਲਾ ਗਾਣਾ ਵੀ ਬਹੁਤ ਚੱਲਿਆ।
ਵਧੀਆ, ਬਹੁਤ ਸੁਪਰਹਿੱਟ ਗੀਤ ਵੱਜੇ ਮੇਰੇ।
ਤੇ
ਬਾਈ ਇੱਕ ਮੈਂ ਰਿਕੁਐਸਟ ਕਰਦਾ ਬਾਈ, ਲਵ ਵੀ ਮੈਂ ਕਰਦਾ ਹੈ।
ਅੱਛਾ।
ਬਾਈ ਨੂੰ ਲਵ ਨਹੀਂ ਕਰਨਾ ਆਉਣਾ ਮੈਂ, ਬਾਈ ਸਾਡੀ ਮਾੜੀ ਮੋਟੀ ਸਪੋਰਟ ਕਰਿਆ ਕਰੋ।
ਸਹੀ ਗੱਲ ਆ।
ਵੀ ਸਾਡੀ ਸਪੋਰਟ ਕਰੋ ਗਰੀਬਾਂ ਦੀ ਤੇ ਬਾਈ ਹਨੀ ਦੀ ਤੇ ਗੁਲਜ਼ਾਰ ਦੀ।
ਬਿਲਕੁਲ।
ਇੱਕ ਅੱਧਾ ਕੋਈ ਗਾਣਾ ਲਿਖ ਕੇ ਦੇ ਦੇ ਬਾਈ, ਇੰਨੀ ਬਹੁਤ ਉਹਦੇ ਵਾਸਤੇ ਬਸ।
ਸਹੀ ਗੱਲ ਆ ਬਾਈ।
ਬਹੁਤ ਧੰਨਵਾਦ ਬਾਈ ਲਵ ਵੀਰੇ ਦਾ।
ਬਿਲਕੁਲ, ਬਿਲਕੁਲ।
ਹਾਂਜੀ।
ਤੇ ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਰਿਓ ਬਾਈ ਦੀ ਸਪੋਰਟ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਮੈਂਟਾਂ 'ਚ ਬਾਈ ਬਣ ਕੇ ਦੱਸੋ ਬਾਈ ਕਿਵੇਂ ਲੱਗਿਆ।
ਸਤਿ ਸ਼੍ਰੀ ਅਕਾਲ।